ਟੀਵੀ ਦੇਖ ਰਹੇ ਹੋ ਤੁਸੀਂ, ਤਾਂ ਮੌਸਮ ਨਾਲ ਜੁੜੀ ਵੱਡੀ ਤੇ ਨਵੀਂ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਅੱਜ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਨੇ ਦਸਤਕ ਦਿੱਤੀ ਹੈ, ਜਿਸ ਦੇ ਨਾਲ ਹੁਣ ਠੰਡ ਜਿਹੜੀ ਆ ਅੱਜ ਤੋਂ ਵੱਧ ਸਕਦੀ ਹੈ, ਕਿਉਂਕਿ ਮੀਂਹ ਨੇ ਦਸਤਕ ਦੇ ਦਿੱਤੀ ਹੈ ਤੇ ਮੌਸਮ ਦਾ ਮਿਜ਼ਾਜ ਬਦਲ ਚੁੱਕਿਆ ਹੈ। ਤੇ ਅੰਮ੍ਰਿਤਸਰ,
ਚਿਰਾਂ ਤੋਂ ਨਹਿਰੀ ਪਾਣੀ ਉਡੀਕ ਰਹੇ ਕਿਸਾਨਾਂ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਖਰ ਸੁਣੀ, ਜਿਨ੍ਹਾਂ ਦੇ ਯਤਨਾਂ ਸਦਕਾ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਲਈ ਨਾ ਤਾਂ ਟਿਊਬਵੈੱਲ ਚਲਾਉਣ ਦੀ ਲੋੜ ਪੈਂਦੀ ਹੈ ਤੇ ਨਾ ਹੀ ਪਾਣੀ ਦੀ ਕਿੱਲਤ ਕਾਰਨ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ। ਫਸਲਾਂ ਦੀ ਸਿੰਚਾਈ ਲਈ 14,103 ਖਾਲਾਂ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ, ਜਿਸ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਅਸੀਂ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ। ਇਹ ਪਹਿਲਾਂ 20 ਸਾਲ ਪਹਿਲਾਂ ਪਾਣੀ ਸਾਡੇ ਨਹੀਂ ਲੱਗਦਾ ਸੀ। ਹੁਣ ਪਾਣੀ ਸਾਡੇ ਪਾਈਪਾਂ ਰਾਹੀਂ ਬਹੁਤ ਵਧੀਆ ਆਉਂਦਾ ਤੇ ਮੋਟਰਾਂ ਬੰਦ ਹੋ ਚੁੱਕੀਆਂ ਨੇ।
ਇਹ ਪਹਿਲਾਂ ਦੋ ਤਿੰਨ ਘਰਾਂ ਨੂੰ ਪਾਣੀ ਲੱਗਦਾ ਸੀਗਾ ਜਦੋਂ ਕੱਚਾ ਸੀਗਾ ਇਹ, ਪਹਿਲਾਂ ਪਾਣੀ ਆਉਂਦਾ ਹੀ ਨਹੀਂ ਸੀਗਾ। ਕਹਿਣ ਦਾ ਭਾਵ ਜਿੱਦਣ ਦਾ ਇਹ ਪੱਕਾ ਹੋਇਆ ਜੀ, ਪੈਪ ਦੱਬੇ ਗਏ ਨੇ, ਉਦਣ ਦਾ ਸਾਰੇ ਖੇਤਾਂ ਨੂੰ ਪਾਣੀ 100, 200, 250 ਕਿੱਲੇ ਤੱਕ ਪਾਣੀ ਜਾਣ ਲੱਗ ਗਿਆ ਜੀ, ਜਿੱਦਣ ਦੇ ਪੈਪ ਦੱਬੇ ਨੇ। ਭਗਵੰਤ ਮਾਨ ਜੀ ਨੇ ਇਹ ਬਹੁਤ ਵਧੀਆ ਸਕੀਮ ਕਰੀ ਹੈ ਜੀ, ਸਾਡੇ ਵਾਸਤੇ ਬਹੁਤ ਫਾਇਦੇਮੰਦ ਹੈ ਜੀ।
ਸ੍ਰੀ ਮੁਕਤਸਰ ਸਾਹਿਬ ਤੇ ਜਲੰਧਰ ਤੇ ਕਈ ਹੋਰ ਜ਼ਿਲ੍ਹਿਆਂ ਦੇ ਵਿੱਚ ਮੀਂਹ ਪਿਆ ਆ। ਤਾਂ ਲਗਾਤਾਰ ਮੌਸਮ ਜਿਹੜਾ ਆ ਬਦਲਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਅੱਜ ਤੋਂ ਠੰਡ ਵੱਧ ਸਕਦੀ ਹੈ, ਕਿਉਂਕਿ ਮੀਂਹ ਨੇ ਦਸਤਕ ਦੇ ਦਿੱਤੀ ਹੈ। ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਤਾਪਮਾਨ 6 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ। ਲਗਾਤਾਰ ਆਸਮਾਨ ਤੋਂ ਤਰੇਲ ਡਿੱਗ ਰਹੀ ਹੈ, ਧੁੰਦ ਦਾ ਕਹਿਰ ਵੀ ਜਿਹੜਾ ਹੁਣ ਵੱਧ ਸਕਦਾ ਹੈ। ਤਾਂ ਅੰਮ੍ਰਿਤਸਰ ਟ੍ਰੈਫਿਕ ਪੁਲਿਸ ਦੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਵਾਹਨਾਂ ਦੀ ਰਫ਼ਤਾਰ ਮੱਠੀ ਰੱਖੀ ਜਾਵੇ, ਵਾਹਨਾਂ ਨੂੰ ਜ਼ਿਆਦਾ ਤੇਜ਼ ਰਫ਼ਤਾਰ ਦੇ ਵਿੱਚ ਨਾ ਚਲਾਇਆ ਜਾਵੇ। ਤਾਂ ਮੌਕੇ ਤੋਂ ਸਾਡੇ ਸਹਿਯੋਗੀ ਜੋਤੀ ਸਾਡੇ ਨਾਲ ਜੁੜ ਗਏ ਨੇ ਅੰਮ੍ਰਿਤਸਰ ਤੋਂ। ਤਾਂ ਜੋਤੀ, ਕੀ ਮੌਸਮ ਹੈ ਇਸ ਟਾਈਮ ਅੰਮ੍ਰਿਤਸਰ ਦੇ ਵਿੱਚ?
ਦੇਖੋ, ਮੌਸਮ ਉਸੇ ਤਰ੍ਹਾਂ ਸਰਦ ਮੌਸਮ ਹੈ, ਮਗਰ ਹਲਕੀ ਜਿਹੀ ਫੁਹਾਰ ਪੈਣ ਕਾਰਨ ਹੋਰ ਜ਼ਿਆਦਾ ਸਰਦੀ ਹੋ ਗਈ ਹੈ। ਦਿਨ ਦਾ ਤਾਪਮਾਨ ਜ਼ਿਆਦਾ ਹੋਰ ਗਿਰ ਗਿਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਮੌਸਮ ਵਿਭਾਗ ਮੁਤਾਬਿਕ ਆਉਣ ਵਾਲੇ ਦਿਨ ਹੋਰ ਠੰਡੇ ਹੋ ਸਕਦੇ ਨੇ, ਕਿਉਂਕਿ ਦਸੰਬਰ ਦਾ ਮਹੀਨਾ। ਅੱਜ ਸਵੇਰੇ ਜਿਸ ਤਰ੍ਹਾਂ ਹੀ ਤੜਕਸਾਰ ਬੱਦਲ ਛਾਏ ਹੋਏ ਸੀਗੇ, ਰਾਤ ਤੋਂ ਹੀ ਤੜਕਸਾਰ ਹਲਕੀ ਹਲਕੀ ਬੂੰਦਾਬਾਂਦੀ ਹੋਣੀ ਸ਼ੁਰੂ ਹੋਈ ਹੈ ਔਰ ਹੁਣ ਤਾਂ ਇਸ ਵੇਲੇ ਬਰਸਾਤ ਨਹੀਂ ਹੈ, ਪਰ ਠੰਡ ਜਿਹੜੀ ਹੈ ਬਹੁਤ ਜ਼ਿਆਦਾ ਵੱਧ ਗਈ ਹੈ। ਲੋਕ ਜਿਹੜੇ ਘਰੋਂ ਨਿਕਲ ਰਹੇ ਨੇ, ਉਹ ਹੁਣ ਆਪਣੇ ਆਪ ਨੂੰ ਬਚਾ ਕੇ ਨਿਕਲ ਰਹੇ ਨੇ, ਹੱਥਾਂ ਤੇ ਗਲਵਸ ਪਾ ਕੇ ਨਿਕਲ ਰਹੇ ਨੇ।
ਗਰਮ ਕੱਪੜੇ ਪਾ ਕੇ ਨਿਕਲ ਰਹੇ ਨੇ। ਹੁਣ ਜਿਹੜੀ ਸਰਦੀ ਹੈ ਥੋੜਾ ਜਿਹਾ ਉਹਦੀ ਦਸਤਕ ਹੋਰ ਤੇਜ਼ ਹੋ ਗਈ ਹੈ, ਠੰਡ ਜਿਹੜੀ ਹੈ ਹੋਰ ਵੱਧ ਗਈ ਹੈ।
ਜੀ, ਇਸ ਟਾਈਮ ਮੀਂਹ ਹੋ ਰਿਹਾ ਹੈ ਜਾਂ ਨਹੀਂ ਅੰਮ੍ਰਿਤਸਰ ਦੇ ਵਿੱਚ?
ਨਹੀਂ, ਹੁਣ ਇਸ ਵੇਲੇ ਬਾਰਿਸ਼ ਨਹੀਂ ਹੋ ਰਹੀ ਹੈ। ਬਾਰਿਸ਼ ਥੋੜੀ ਦੇਰ ਪਹਿਲੇ, ਯਾਨੀ ਕਿ 1 ਘੰਟਾ ਪਹਿਲੇ ਬਾਰਿਸ਼ ਥੋੜੀ ਜਿਹੀ ਬੰਦ ਹੋਈ ਹੈ, ਕਿਉਂਕਿ ਹਲਕੀ ਬੂੰਦਾਬਾਂਦੀ ਸੀਗੀ, ਕੋਈ ਤੇਜ਼ ਬਾਰਿਸ਼ ਨਹੀਂ ਸੀਗੀ, ਮਗਰ ਸੜਕਾਂ ਬਿਲਕੁਲ ਗਿੱਲੀਆਂ ਹੋ ਚੁੱਕੀਆਂ ਨੇ। ਮੌਸਮ ਵਿਭਾਗ ਮੁਤਾਬਿਕ ਅੱਜ ਹੋਰ ਥੋੜੀ ਜਿਹੀ ਹੋਰ ਬਾਰਿਸ਼ ਹੋ ਸਕਦੀ ਹੈ, ਬਾਰਿਸ਼ ਦਾ ਅਨੁਮਾਨ ਹੈ। ਇਸ ਦੇ ਨਾਲ ਸਰਦੀ ਹੋਰ ਜ਼ਿਆਦਾ ਵੱਧ ਜਾਏਗੀ, ਲੋਕ ਘਰਾਂ 'ਚ ਵੜ ਕੇ ਬੈਠ ਜਾਣਗੇ, ਕਿਉਂਕਿ ਸਰਦੀ ਦਾ ਪ੍ਰਕੋਪ ਜਿਹੜਾ ਹੈ ਜ਼ਿਆਦਾ ਹੋਣ ਦੀ ਆਸ ਹੈਗੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਜਿਹੜੀ ਹੈ, ਧੁੰਦ ਦੇ ਨਾਲ ਜੀਵਨ ਥੋੜਾ ਅਸਤ ਵਿਅਸਤ ਹੋਏਗਾ। ਮੌਸਮ ਵਿਭਾਗ ਮੁਤਾਬਿਕ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਵੀ ਕਾਫੀ ਵੇਖਣ ਨੂੰ ਮਿਲੇਗੀ, ਕਿਉਂਕਿ ਦਸੰਬਰ ਦੇ ਅਖੀਰਲੇ ਹਫ਼ਤੇ ਦੇ ਵਿੱਚ ਅਸੀਂ ਚੱਲ ਰਹੇ ਹਾਂ ਔਰ ਇਹਨਾਂ ਦਿਨਾਂ ਦੇ ਵਿੱਚ ਬੇਹੱਦ ਸਰਦੀ ਹੁੰਦੀ ਹੈ ਔਰ ਧੁੰਦ ਜਿਹੜੀ ਹੈ ਉਹਦੇ ਨਾਲ ਜੀਵਨ ਵੀ ਅਸਤ ਵਿਅਸਤ ਹੁੰਦਾ ਹੈ, ਬਾਹਰ ਨਿਕਲਣਾ ਵੀ ਮੁਸ਼ਕਿਲ ਹੋ ਜਾਂਦਾ ਹੈ।
ਜੀ ਬਿਲਕੁਲ, ਤਾਂ ਤਮਾਮ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਇਹ ਸੀਗੇ ਸਾਡੇ ਸਹਿਯੋਗੀ ਜੋਤੀ ਅੰਮ੍ਰਿਤਸਰ ਤੋਂ, ਜਿਨ੍ਹਾਂ ਨੇ ਅੰਮ੍ਰਿਤਸਰ ਦੇ ਮੌਸਮ ਨਾਲ ਜੁੜੀ ਪੂਰੀ ਜਾਣਕਾਰੀ ਸਾਨੂੰ ਦਿੱਤੀ ਹੈ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਵੀ ਤੜਕਸਾਰ ਮੀਂਹ ਪਿਆ ਹੈ, ਪਰ ਫਿਲਹਾਲ ਬੱਦਲ ਛਾਏ ਹੋਏ ਨੇ, ਮੌਸਮ ਠੰਡਾ ਹੋ ਗਿਆ ਹੈ ਤੇ ਤਾਪਮਾਨ ਜਿਹੜਾ ਹੈ ਅੰਮ੍ਰਿਤਸਰ ਦੇ ਵਿੱਚ 6 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ। ਤੇ ਨਾਲ ਹੀ ਅੰਮ੍ਰਿਤਸਰ ਟ੍ਰੈਫਿਕ ਪੁਲਿਸ ਦੇ ਵੱਲੋਂ ਜਿਹੜਾ ਆ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਵਾਹਨਾਂ ਨੂੰ ਮੱਠੀ ਰਫ਼ਤਾਰ ਦੇ ਵਿੱਚ ਹੀ ਚਲਾਇਆ ਜਾਵੇ। ਲੋਕ ਜਿਹੜੇ ਨੇ, ਠੰਡ ਵੱਧ ਗਈ ਹੈ, ਜਿਸ ਦੇ ਚਲਦਿਆਂ ਘਰੋਂ ਬਾਹਰ ਨਿਕਲਣ ਤੋਂ ਵੀ ਲੋਕ ਜਿਹੜੇ ਨੇ ਡਰ ਰਹੇ ਨੇ, ਕਿਉਂਕਿ ਠੰਡ ਦਾ ਜਿਹੜਾ ਪ੍ਰਕੋਪ ਅੱਜ ਤੋਂ ਵੱਧ ਗਿਆ ਹੈ। ਮੱਠੀ ਮੱਠੀ ਠੰਡ ਜਿਹੜੀ ਅੱਜ ਵੱਧਦੀ ਹੋਈ ਨਜ਼ਰ ਆਵੇਗੀ, ਕਿਉਂਕਿ ਪੰਜਾਬ ਦੇ ਵਿੱਚ ਅੱਜ ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਨੇ ਦਸਤਕ ਦੇ ਦਿੱਤੀ ਹੈ। ਜਲੰਧਰ ਦੀ ਗੱਲ ਕਰੀਏ ਤਾਂ ਜਲੰਧਰ ਦੇ ਵਿੱਚ ਵੀ ਤੜਕਸਾਰ ਹਲਕਾ ਹਲਕਾ ਮੀਂਹ ਪਿਆ ਹੈ ਤੇ ਹੁਣ ਫਿਲਹਾਲ ਬੱਦਲ ਛਾਏ ਹੋਏ ਨੇ। ਫੋਨ ਲਾਈਨ ਤੇ ਸਾਡੇ ਸਹਿਯੋਗੀ ਸੁਰਿੰਦਰ ਜਲੰਧਰ ਤੋਂ ਜੁੜ ਗਏ ਨੇ। ਸੁਰਿੰਦਰ, ਇਸ ਟਾਈਮ ਜਲੰਧਰ ਦੇ ਵਿੱਚ ਕੀ ਅਪਡੇਟ ਹੈ ਮੌਸਮ ਨਾਲ ਜੁੜੀ ਹੋਈ?
ਬਿਲਕੁਲ ਅਮਾਨਤ, ਜਿੱਦਾਂ ਕਿ ਕਣਕ ਦਾ ਸੀਜ਼ਨ ਵੀ ਆ ਰਿਹਾ ਹੈਗਾ ਔਰ ਲੰਬੇ ਸਮੇਂ ਤੋਂ ਸੁੱਕੀ ਠੰਡ ਜਿਹੜੀ ਹੈਗੀ ਉਹ ਪੈ ਰਹੀ ਹੈ ਔਰ ਲੋਕ ਵੀ ਬੜੀ ਬੇਸਬਰੀ ਨਾਲ ਬਾਰਿਸ਼ ਦਾ ਇੰਤਜ਼ਾਰ ਕਰ ਰਹੇ ਸੀਗੇ ਔਰ ਬੱਦਲ ਹੁਣ ਵੀ ਇਸ ਵੇਲੇ ਵੀ ਛਾਏ ਹੋਏ ਨੇ ਔਰ ਸਵੇਰੇ ਤੜਕਸਾਰ 4 ਵਜੇ ਦੇ 3-4 ਵਜੇ ਦੇ ਕਰੀਬ ਹਲਕੀ ਬਰਸਾਤ ਵੀ ਹੋਈ ਹੈ, ਜਿਹਦੇ ਨਾਲ ਜਿਹੜੀ ਠੰਡ ਜਿਹੜੀ ਹੈਗੀ ਥੋੜੀ ਹੋਰ ਵਧੇਗੀ, ਲੋਕਾਂ ਨੂੰ ਸੁੱਕੀ ਠੰਡ ਤੋਂ ਰਾਹਤ ਵੀ ਮਿਲੇਗੀ ਔਰ ਜਿਹੜੀ ਕਿਸਾਨਾਂ ਨੇ ਕਣਕ ਬੀਜਣੀ ਹੈ ਉਹਦੇ ਵਾਸਤੇ ਵੀ ਇਹ ਕੋਰਾ ਜਾਂ ਕਹਿ ਲਈਏ ਬਰਸਾਤ ਜਿਹੜੀ ਹੈ ਪੈਣ ਲੱਗੀ ਹੈ, ਇਹ ਲਾਹੇਵੰਦ ਹੈਗੀ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਬਰਸਾਤ ਦੇਖਣ ਨੂੰ ਮਿਲ ਸਕਦੀ ਹੈ। ਔਰ ਜਿਹੜੀਆਂ ਖਦਸ਼ਾ ਸੀਗਾ, ਸੁੱਕੀ ਖੰਘ ਹੁੰਦੀ ਹੈ ਜਾਂ ਹੋਰ ਜਿਹੜੀਆਂ ਬਿਮਾਰੀਆਂ ਸੁੱਕੀ ਠੰਡ ਕਾਰਨ ਹੁੰਦੀਆਂ ਨੇ, ਉਹਦੇ ਤੋਂ ਵੀ ਕਾਫੀ ਰਾਹਤ ਜਿਹੜੀ ਲੋਕਾਂ ਨੂੰ ਮਿਲਣ ਵਾਲੀ ਹੈਗੀ। ਔਰ ਸਿਹਤ ਵਿਭਾਗ ਵੱਲੋਂ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਜੇ ਜ਼ਰੂਰੀ ਕੰਮ ਹੈਗਾ ਤਾਂ ਹੀ ਬਾਹਰ ਨਿਕਲੋ, ਨਹੀਂ ਤਾਂ ਸਰਦੀ ਦਾ ਮੌਸਮ ਹੈ, ਠੰਡ ਬਹੁਤ ਜ਼ਿਆਦੀ ਆ, ਆਪਣੇ ਘਰਾਂ ਦੇ ਵਿੱਚ ਰਹੋ, ਕਿਉਂਕਿ ਬੱਚਿਆਂ ਨੂੰ ਵੀ ਹੁਣ ਹੋਰ ਇੱਕ ਦੋ ਦਿਨਾਂ ਦੇ ਵਿੱਚ ਛੁੱਟੀਆਂ ਹੋ ਜਾਣੀਆਂ ਨੇ ਤੇ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਿਹਤ ਵਿਭਾਗ ਵੱਲੋਂ ਵੀ ਕਿਹਾ ਗਿਆ ਕਿ ਬਜ਼ੁਰਗ ਲੋਕਾਂ ਨੂੰ ਤੇ ਜਿਹੜੇ ਛੋਟੇ ਬੱਚੇ ਹੈਗੇ ਉਹਨਾਂ ਨੂੰ ਘਰੋਂ ਜਾਣ ਤੋਂ ਅਵੋਇਡ ਕਰੋ, ਉਹਨਾਂ ਨੂੰ ਘਰ ਤੋਂ ਨਾ ਨਿਕਲਣ ਦਿਓ।
ਜੀ ਬਿਲਕੁਲ, ਤਾਂ ਤਮਾਮ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਇਹ ਸੀਗੇ ਸਾਡੇ ਸਹਿਯੋਗੀ ਸੁਰਿੰਦਰ ਜਲੰਧਰ ਤੋਂ, ਜਿਨ੍ਹਾਂ ਨੇ ਸਾਨੂੰ ਦੱਸਿਆ ਹੈ ਕਿ ਜਲੰਧਰ ਦੇ ਵਿੱਚ ਵੀ ਤੜਕਸਾਰ ਹਲਕਾ ਹਲਕਾ ਮੀਂਹ ਪਿਆ ਹੈ। ਫਿਲਹਾਲ ਜਲੰਧਰ ਦੇ ਵਿੱਚ ਮੌਸਮ ਠੰਡਾ ਬਣਿਆ ਹੋਇਆ ਹੈ, ਬੱਦਲ ਛਾਏ ਹੋਏ ਨੇ ਤੇ ਨਾਲ ਹੀ ਸਿਹਤ ਵਿਭਾਗ ਨੇ ਵੀ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਜ਼ਰੂਰੀ ਕੰਮ ਹੋਵੇ ਤਾਂ ਹੀ ਘਰਾਂ ਤੋਂ ਬਾਹਰ ਨਿਕਲੋ। ਤਾਂ ਪੰਜਾਬ ਦੇ ਵਿੱਚ ਅੱਜ ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਨੇ ਦਸਤਕ ਦਿੱਤੀ ਹੈ। ਹਾਲਾਂਕਿ ਇਸ ਮੀਂਹ ਦਾ ਅਸਰ ਜਿਹੜਾ ਆ ਉਹ ਦੇਖਣ ਨੂੰ ਮਿਲੇਗਾ, ਕਿਉਂਕਿ ਠੰਡ ਜਿਹੜੀ ਆ ਵੱਧਦੀ ਹੋਈ ਨਜ਼ਰ ਆਵੇਗੀ, ਪਰ ਸੁੱਕੀ ਠੰਡ ਤੋਂ ਜ਼ਰੂਰ ਰਾਹਤ ਮਿਲੇਗੀ, ਕਿਉਂਕਿ ਸੁੱਕੀ ਠੰਡ ਨਾਲ ਕਈ ਬਿਮਾਰੀਆਂ ਹੋ ਜਾਂਦੀਆਂ ਨੇ, ਖੰਘ ਜ਼ੁਕਾਮ ਜਿਹੀਆਂ ਬਿਮਾਰੀਆਂ ਜਿਹੜੀਆਂ ਇਹਨਾਂ ਤੋਂ ਰਾਹਤ ਮਿਲੇਗੀ। ਮੀਂਹ ਨੇ ਦਸਤਕ ਦੇ ਦਿੱਤੀ ਹੈ। ਅੰਮ੍ਰਿਤਸਰ, ਮੁਕਤਸਰ ਸਾਹਿਬ, ਜਲੰਧਰ ਤੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ ਵਿੱਚ ਅੱਜ ਤੜਕਸਾਰ ਹਲਕੀ ਹਲਕੀ ਬਾਰਿਸ਼ ਜਿਹੜੀ ਆ ਹੋਈ ਆ, ਮੌਸਮ ਠੰਡਾ ਹੋ ਗਿਆ ਹੈ। ਧੁੰਦ ਦਾ ਅਸਰ ਵੀ ਜਿਹੜਾ ਹੁਣ ਦੇਖਣ ਨੂੰ ਮਿਲੇਗਾ। ਜਦੋਂ ਧੁੰਦ ਪੈਂਦੀ ਆ ਤਾਂ ਵਿਜ਼ਿਬਿਲਟੀ ਬਿਲਕੁਲ ਹੀ ਜ਼ੀਰੋ ਹੋ ਜਾਂਦੀ ਹੈ, ਜਿਸ ਦੌਰਾਨ ਕਈ ਸੜਕੀ ਹਾਦਸੇ ਵੀ ਜਿਹੜੇ ਆ ਵਾਪਰਦੇ ਆ। ਤਾਂ ਸਿਹਤ ਵਿਭਾਗ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਆ ਕਿ ਜੇਕਰ ਜ਼ਰੂਰੀ ਕੰਮ ਹੋਵੇ ਤਾਂ ਹੀ ਘਰਾਂ ਤੋਂ ਬਾਹਰ ਨਿਕਲੋ। ਤਾਂ ਪਹਾੜੀ ਖੇਤਰਾਂ ਦੇ ਵਿੱਚ ਹੋਈ ਬਰਫ਼ਬਾਰੀ ਦਾ ਅਸਰ ਹੁਣ ਮੈਦਾਨੀ ਇਲਾਕਿਆਂ ਦੇ ਵਿੱਚ ਨਜ਼ਰ ਆ ਰਿਹਾ ਹੈ, ਠੰਡ ਵੱਧਦੀ ਹੋਈ ਨਜ਼ਰ ਆ ਰਹੀ ਹੈ। ਇਸੇ ਤਰ੍ਹਾਂ ਰੋਜ਼ਾਨਾ ਵੈਦਰ ਨਾਲ ਜੁੜੀ ਨਵੀਂ ਅਪਡੇਟ ਦੇ ਲਈ ਦੇਖਦੇ ਰਹੋ Dainik Savera TV।